ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੀਆਂ ਨਾਲ ਧੱਕੇ ਕਰਨ ਵਾਲੇ ਲੋਕੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਗਾਨੀ ਧੀ ਨੂੰ, ਤੁਹਾਡੇ ਪਿੰਡ ਦੀ ਧੀ ਨੂੰ ਨਿਆਂ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਪਿੰਡ ਦੀ ਧੀ ਨੂੰ ਨਾ ਨਿਆਂ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਕੀ ਨਾਮ ਹੈ ਪ੍ਰਧਾਨ ਜੀ ਆਪਣਾ?
ਮੈਂ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਅੱਜ ਪਹਿਲੋਂ ਤੇ ਮੈਂ ਆਪਦੇ ਪ੍ਰੈਸ ਭਾਈਚਾਰੇ ਦਾ ਧੰਨਵਾਦ ਕਰਦਾ।
ਤਾਂ ਕਰਕੇ ਮੋਢਿਆਂ ਤੇ ਰੱਖੋ, ਤਾਂ ਰੱਖੋ ਯਾਰ।
ਅੱਜ ਨਗਰ
ਥੱਲੇ ਤਾਂ ਕਰੋ।
ਸਭਰਾ ਦੇ ਵਿੱਚ ਇਹ ਜਥੇਬੰਦੀਆਂ ਦੇ ਆਗੂ ਪਹਿਲੋਂ ਵੀ ਉਸ ਸਹੁਰੇ ਪਰਿਵਾਰ ਦੇ ਨਾਲ ਜਾ ਕੇ ਬੈਠ ਕੇ ਗੱਲ ਕਰਦੇ ਰਹੇ ਆ ਵੀ ਲੜਕੀ ਨੂੰ ਇਨਸਾਫ ਦਿੱਤਾ ਜਾਵੇ। ਵੇਖੋ, ਉਹ ਲੜਕੀ ਆਪਦੇ ਸਹੁਰੇ ਘਰ, ਉਹ ਗੁੱਡੀ ਜਿਉਂ ਪ੍ਰਾਹੁਣੇ ਦੀ ਡੈਥ ਹੋਈ ਆ, ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਉਹ ਮਕਾਨ ਛੱਡ ਕੇ, ਉਹ ਜਾਇਦਾਦ ਛੱਡ ਕੇ ਚਲੇ ਜਾਵੇ। ਵੇਖੋ, ਇਹ ਕੋਈ ਐਡੀ ਵਧੀਆ ਇਹ ਗੱਲ ਨਹੀਂ ਹੈਗੀ। ਜਿਹੜੀ ਧੀ ਹੁੰਦੀ ਆ, ਇਹ ਇੱਕ ਦਾਨ ਦੇ ਵਿੱਚ ਕੋਈ ਦਿੰਦਾ ਕਿਸੇ ਨੂੰ, ਪਰ ਲੋਕਾਂ ਨੇ, ਲੋਭੀਆਂ ਨੇ ਇਸ ਚੀਜ਼ ਨੂੰ ਪੁੱਠਾ ਲਟਕਾਇਆ। ਵੇ ਜਿਹੜੀ ਧੀ ਹੁੰਦੀ ਆ, ਦਾਨ ਦੇ ਵਿੱਚ ਜਲ ਪਾਣੀ ਛਕਾਉਂਦਾ ਤੇ ਦਾਨ ਚ ਦਿੰਦਾ, ਅੱਜ ਉਹਨੂੰ ਬੇਘਰ ਕੀਤਾ ਜਾਊਗਾ। ਇਹ ਕੋਈ ਐਡੀ ਵਧੀਆ ਚੀਜ਼ ਥੋੜ੍ਹਾ ਹੈਗੀ ਆ ਵੀ ਕਿਸੇ ਨੂੰ ਬੇਘਰ ਕਰ ਦੇਣਾ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਚੌਵੀ ਪੱਚੀ ਸਾਲ ਤੋਂ ਇਹ ਲੜਾਈਆਂ ਜਿਹੜੀਆਂ ਵਾ, ਜਿੱਥੇ ਕਿਸਾਨ ਮਜ਼ਦੂਰਾਂ ਦੀਆਂ, ਦੁਕਾਨਦਾਰਾਂ ਦੀਆਂ, ਜਿੱਥੇ ਸਾਡੀਆਂ ਧੀਆਂ ਕੋ ਭੈਣਾਂ ਨੂੰ ਤੰਗ ਕਰਦਾ ਲੜਦੀ ਆ ਰਹੀ ਆ, ਪਿੱਛੋਂ ਵੀ ਲੜਦੀ ਆ ਰਹੀ ਆ, ਗਾਂਹ ਵੀ ਲੜੂ ਤੇ ਲੜਦੀ ਰਹੂਗੀ। ਇਹ ਕੋਈ ਐਡੀ ਵਧੀਆ ਗੱਲ ਨਹੀਂ ਗੀ। ਲੜਕੀ ਉੱਥੇ ਰਹੂ, ਉਹਨੂੰ ਉਹਦਾ ਹਿੱਸਾ ਦੇ- ਦੇਣਾ ਪਊ। ਤੇ ਜੇ ਉੱਥੇ ਕੋਈ ਇੱਕੀ ਤਰੀਕ ਨੂੰ ਜਿਹੜਾ ਧਰਨਾ ਲੀਕਾ, ਜੇ ਉੱਥੇ ਕੋਈ ਵੱਧ ਘੱਟ ਹੁੰਦੀ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਉੱਥੇ ਕੋਈ ਵਾਧਾ ਘੱਟ ਹੁੰਦਾ, ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਜਾਊਗਾ। ਨਿਆਂ ਲੈ ਕੇ ਉੱਠਾਂਗੇ ਤੇ ਨਿਆਂ ਦੇਣਾ ਪਊ ਉਹਦਾ ਹਿੱਸਾ। ਇਹ ਬੜੀ ਇੱਕ ਬੜੀ ਮਤਲਬ ਨਿੰਦਣਯੋਗ ਗੱਲ ਜਿਹੜੀ ਸੁਣੀ ਆ ਕਿ ਉਹਨਾਂ ਬੰਦਿਆਂ ਨੇ ਅੱਜ ਸੱਤ ਅੱਠ ਹਿੱਸੇ ਬਣਾਈ ਫਿਰਦੇ ਆ, ਫਲਾਨੇ ਦਾ, ਢਿਮਕੜੇ ਦਾ, ਔਂਕੜੇ ਦਾ। ਜਿਸ ਟਾਈਮ ਠੀਕ ਆ, ਉਹ ਦੋ ਭਰਾ ਸੀ, ਤੀਸਰੀ ਮਾਤਾ ਸੀ, ਅਸੀਂ ਇਹ ਗੱਲ ਨੂੰ ਮੰਨਦੇ ਆ ਵੀ ਤਿੰਨੀ ਥਾਈਆਂ, ਪਰ ਇਹ ਕੋਈ ਐਡੀ ਵਧੀਆ ਗੱਲ ਨਹੀਂ ਹੈਗੀ। ਗੁੱਡੀ ਦੇ ਗਾਂਹ ਘਰੇ ਗੁੱਡੀ ਆ ਤੇ ਉਸ ਗੁੱਡੀ ਨੂੰ ਕੋਈ ਇਨਸਾਫ ਨਾ ਮਿਲੇ। ਜਿਹੜੀ ਆ ਜਥੇਬੰਦੀਆਂ ਇੱਕੀ ਤਰੀਕ ਨੂੰ ਸਮੁੱਚੇ ਨਗਰ ਵੱਲੋਂ ਹੋਰ ਜਥੇਬੰਦੀਆਂ ਨੂੰ ਅਪੀਲ ਆ ਕਿ ਇਹ ਜਿਹੜੀ ਲੜਾਈ ਆ ਧੀਆਂ ਭੈਣਾਂ ਦੀ, ਲੜੋ ਤੇ ਲੜਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ।
ਲਗਭਗ ਉਹਨਾਂ ਦੇ ਗੇਟ ਦੇ ਮੂਹਰੇ ਦੇ ਅਗਾੜੀ ਜਥੇਬੰਦੀਆਂ ਬਹਿਣਗੀਆਂ ਤੇ ਨਿਆਂ ਲੈਣਗੀਆਂ। ਇਹ ਉੱਥੇ ਅਸੀਂ ਮੈਂ ਅੱਗੇ ਵੀ ਦੱਸ ਚੁੱਕਾ ਵੀ ਜੇ ਉੱਥੇ ਕੋਈ ਗੱਲ ਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਪ੍ਰਸ਼ਾਸਨ ਆਪਦਾ ਪੱਲਾ ਝਾੜ ਕੇ ਜੇ ਆਖੇ ਮੈਂ ਆਰਾਮ ਨਾਲ ਬਹਿ ਜੂ ਤੇ ਬਿਲਕੁਲ ਇਹ ਗੱਲ ਬਿਲਕੁਲ ਨਹੀਂ ਹੋਊਗੀ। ਇਨਸਾਫ ਲੈਣਾ ਲੈ ਕੇ ਛੱਡਾਂਗੇ ਤੇ ਜਿਹੜੀ ਆ ਗੁੱਡੀ ਆ ਉਸ ਘਰ 'ਚ ਰਹੂਗੀ। ਉਹਦੇ ਗਾਂਹ ਇੱਕ ਹੋਰ ਗੁੱਡੀ ਆ ਵਿਚਾਰੀ ਦੇ ਗਾੜਲੇ ਪਾਸੇ ਜੜ ਲੱਗੀ ਆ, ਉਹਦੇ ਨਾਲ ਧੱਕਾ ਨਾ ਕੀਤਾ ਜਾਵੇ। ਉਹ ਪਰਿਵਾਰ ਸੁਣਦਾ ਬਿਲਕੁਲ ਜਿਹੜਾ ਅਸਰ ਸੂਕ ਜੋ ਆਪਦਾ ਧੀਆਂ ਭੈਣਾਂ ਆਪਦੀਆਂ ਕਰਦਾ ਉਸ ਤਰੀਕੇ ਦੇ ਨਾਲ ਉਸ ਗੁੱਡੀ ਨੂੰ ਰਹਿਣ ਦੇਣ।
ਜੀ, ਸਾਡੇ ਇੱਥੇ ਪਿੰਡ ਮਿਸਤਰੀ ਸਿੰਘ ਆ ਸਰਦਾਰ ਬਲਦੇਵ ਸਿੰਘ, ਉਹਨਾਂ ਦੀ ਲੜਕੀ ਨਿਮਰਤ ਕੌਰ ਪੱਟੀ ਜਿਹੜੀ ਮਠਾਰੂ ਆ ਉਹਨਾਂ ਲਈ ਵਿਆਹੀ ਸੀ ਜੀ। ਉਹ ਦੋ ਭਰਾ ਸੀ, ਇਹਨਾਂ ਦਾ ਜਿਹੜਾ ਪ੍ਰਾਹੁਣਾ ਜੀ ਉਹ ਮਰ ਚੁੱਕਾ ਵਾ।
ਹਾਂਜੀ।
ਇਹਨਾਂ ਉਹਦਾ ਸਹੁਰਾ ਪਹਿਲਾਂ ਹੀ ਮਰ ਚੁੱਕਾ ਸੀ ਜੀ। ਬੜੀ ਤਕੜੀ ਪ੍ਰਾਪਰਟੀ ਆ ਤੇ ਜਿਹੜਾ ਉਹਨੂੰ ਕੁੜੀ ਨੂੰ ਜਿਉਂ ਪ੍ਰਾਹੁਣਾ ਲਗਭਗ ਦੋ ਸਾਲ ਹੋ ਗਏ, ਡੇਢ ਸਾਲ ਮਰੇ ਨੂੰ, ਉਹਨੂੰ ਦੇਣ ਕੁਛ ਨਹੀਂ ਡਏ ਜੀ। ਘਰ ਦੇ ਵਿੱਚ ਆਂਦੇ ਵੀ ਤੂੰ ਥੋੜਾ ਬਹੁਤਾ ਖਰਚਾ ਲੈ ਲਿਆ ਕਰ ਤੇ ਜਾਂ ਤੂੰ ਜਿਹੜਾ ਉਹ ਵੀਹ ਪੰਜੀ ਲੱਖ ਰੁਪਈਆ ਲੈ ਕੇ ਆਪਣਾ ਵਿਆਹ ਹੋਰ ਕਰਾ ਲਾ, ਤੇਰੀ ਉਮਰ ਛੋਟੀ ਆ, ਤੇ ਕੁੜੀ ਨੂੰ ਅਸੀਂ ਆਪੇ ਪੜ੍ਹਾ ਲਾਂਗੇ, ਵਿਆਹ ਲਾਂਗੇ। ਪਰ ਉਹ ਕੁੜੀ ਜਿਹੜੀ ਆਂਦੀ ਵੀ ਮੇਰੀ ਲੜਕੀ ਆ ਤੇ ਮੈਨੂੰ ਅਗਾੜੀ ਫੇਰ ਕੋਈ ਅਮਲੀ ਟੱਕਰੂਗਾ ਤੇ ਮੈਂ ਮਾਰੀ ਜਾਊਂਗੀ ਤੇ ਮੈਨੂੰ ਘਰ ਦੇ ਵਿੱਚੋਂ ਨਾ ਕੱਢਿਆ ਜਾਵੇ। ਤੇ ਉਹਦੇ ਘਰ ਦੇ ਵਿੱਚ ਕੈਮਰੇ ਲਾਏ ਆ ਜੀ ਕੋਠਿਆਂ ਦੇ ਵਿੱਚ, ਉਹਦੀ ਰਾਖੀ ਰੱਖਦੇ, ਥੱਲੇ ਪੌੜੀਆਂ ਉਤਰ ਲੱਗੀ ਦੀ ਵੀ ਬਹੁਤ ਤੰਗ ਪਰੇਸ਼ਾਨ ਕਰਦੇ। ਅਸੀਂ ਦੋ ਤਿੰਨ ਵਾਰ ਅੱਗੇ ਜਾ ਕੇ ਮਿਲੇ ਆ ਜੀ। ਫਿਰ ਡਾਕਟਰ ਸੁੱਖੀ ਦਾ ਜਵਾਈ ਆ ਜੀ ਅਵਤਾਰ ਸਿੰਘ, ਉਹ ਵਿੱਚ ਪੈ ਕੇ ਉਹਨੇ ਫੈਸਲਾ ਕਰਾ ਦਿੱਤਾ ਸੀ, ਉਸ ਫੈਸਲੇ ਤੋਂ ਭੱਜ ਗਏ ਆ। ਉਹਨਾਂ ਨੇ ਸਾਨੂੰ ਸਾਰਾ ਨਿਆਂ ਦੇ ਕੇ ਤੇ ਫਿਰ ਉਹਨੇ ਆਖਿਆ ਵੀ ਅਸੀਂ ਨਹੀਂ ਕੁਝ ਵੀ ਦੇਣਾ। ਤੇ ਫਿਰ ਅਸੀਂ ਜਿਹੜੇ ਉਹ ਮੁੜ ਕੇ ਡੀਐਸਪੀ ਦੇ ਦਰਖਾਸਤ ਦਿੱਤੀ ਆ, ਕੁੜੀ ਵੀ ਉੱਥੇ ਜਾ ਕੇ ਵੀਡੀਓ ਬਣਾ ਕੇ ਆਈ ਆ। ਇੱਕੀ ਤਰੀਕ ਦਾ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਧਰਨਾ ਲਿਖਿਆ ਜੀ ਵੀ ਉਹ ਜਿਹੜਾ ਕੁੜੀ ਦੇ ਬੂਹੇ ਅਗਾੜੀ ਬਹਿ ਕੇ ਕੁੜੀ ਨੂੰ ਸਾਰਾ ਪਿੰਡ ਜਾਊਗਾ, ਜਿਸ ਤਰ੍ਹਾਂ ਅਸੀਂ ਮਿੰਨਤ ਕਰਦੇ ਸਾਰੇ ਪਿੰਡ ਨੂੰ ਵੀ ਸਾਡੇ ਪਿੰਡ ਦੀ ਧੀ ਆ ਤੇ ਇਹਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ, ਕਿਉਂਕਿ ਸਾਡੇ ਪਿੰਡ ਦੀ ਬੱਚੀ ਹੋਣ ਕਰਕੇ ਸਾਰਾ ਪਿੰਡ ਇੱਕ ਥਾਂ ਜੀ। ਅਸੀਂ ਚਾਹੁੰਦੇ ਹਾਂ ਜੀ ਕੁੜੀ ਨੂੰ ਇਨਸਾਫ ਮਿਲੇ, ਸਾਡਾ ਉਹਨਾਂ ਨਾਲ ਕੋਈ ਵੈਰ ਨਹੀਂਗਾ, ਨਾ ਅਸੀਂ ਕੁਛ ਲਿਆਉਣਾ ਨਾ ਕੁੜੀ ਲਿਆਉਣੀ ਆ। ਉੱਥੇ ਕੁੜੀ ਰਹੂਗੀ, ਉੱਥੇ ਕੁੜੀ ਦੀ ਕੁੜੀ ਰਹੂਗੀ, ਆਪਦਾ ਘਰ ਬਣਾ ਕੇ ਤੇ ਜੋ ਉਹਦਾ ਬਣਦਾ ਹਿੱਸਾ ਵਾ ਉਹਨੂੰ ਦਿੱਤਾ ਜਾਵੇ ਜੀ। ਬਸ ਅਸੀਂ ਇਸ ਗੱਲ ਦੇ ਇਕੱਠੇ ਹੋਏ ਆ ਤੇ ਡਿਪਟੀ ਸਾਹਿਬ ਕੋਲ ਨੂੰ ਵੀ ਅਸੀਂ ਮਿਲੇ, ਐਸਐਸਪੀ ਸਾਹਿਬ ਨੂੰ ਮਿਲੇ ਆ, ਅਸੀਂ ਦਰਖਾਸਤਾਂ ਵੀ ਦਿੱਤੀਆਂ ਜੀ, ਤੁਸੀਂ ਖੁਦ ਵੇਖ ਲਈਆਂ ਵਾ। ਅਸੀਂ ਆਨੇ ਆ ਵੀ ਜੇ ਉੱਥੇ ਕੋਈ ਝਗੜਾ ਝਾਂਜਾ ਹੁੰਦਾ ਤੇ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਅਜੇ ਵੀ ਇੱਕੀ ਤਰੀਕ ਦੇ ਵਿੱਚ ਦੋ ਤਿੰਨ ਦਿਨ ਹੈਗੇ ਆ ਤੇ ਸਾਡਾ ਜਿਹੜਾ ਉਹ ਬਹਿ ਕੇ ਨਿਆਂ ਕਰਵਾਇਆ ਜਾਵੇ, ਜੋ ਸਾਡੇ ਕਾਗਜ਼ੀ ਪੱਤਰੀ ਸਾਡਾ ਹਿੱਸਾ ਬਣਦਾ ਉਹ ਦਿੱਤਾ ਜਾਵੇ, ਅਸੀਂ ਵੱਧ ਨਹੀਂ ਮੰਗਦੇ ਜੀ।
ਪ੍ਰਧਾਨ ਜੀ, ਇਹ ਕਿੰਨੇ ਚਿਰ ਤੋਂ ਜਿਹੜਾ ਕੇਸ ਇਹ ਚੱਲਣ ਦਿਆ ਤੁਹਾਡਾ?
ਇਹ ਕੇਸ ਤੇ ਜੀ ਲਗਭਗ ਅੱਠ ਨੌ ਮਹੀਨੇ ਹੋ ਗਏ ਜੀ। ਪਹਿਲਾਂ ਇਹਨਾਂ ਦੇ ਮੁੰਡੇ ਦੀ ਬਾਂਹ ਵੱਢੀ ਗਈ, ਉਹਦਾ ਨਹੀਂ ਪਤਾ ਲੱਗਾ ਅਜੇ ਤੱਕ। ਉਦੋਂ ਵੀ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਸੀ। ਉਹ ਕਿਹਨੇ ਸੱਟ ਲਾਈ ਅਜੇ ਤੱਕ ਉਹਦਾ ਡੰਪ ਚੁੱਕਿਆ ਪੁਲਿਸ ਨੂੰ ਕੋਈ ਪਤਾ ਨਹੀਂ ਲੱਗਾ। ਤੇ ਚਲੋ ਸ਼ੱਕ ਦੇ ਵੀ ਉਹਨਾਂ ਦੀ ਸੂਈ ਤੇ ਉੱਠਦੀ ਆ ਵੀ ਜੇ ਇਹਨਾਂ ਕੰਮ ਇਹ ਕੀਤਾ ਹੋਊਗਾ ਜਿਹੜਾ ਕੁੜੀ ਨੂੰ ਉੱਥੋਂ ਤੰਗ ਪਰੇਸ਼ਾਨ ਕਰਨ ਦਾ ਆ, ਪਰ ਜਿੰਨਾ ਚਿਰ ਉਹਦਾ ਸਬੂਤ ਨਹੀਂ ਨਿਕਲ ਆਉਂਦਾ ਸੀ ਉਹਨਾਂ ਦੇ ਉਹ ਨਹੀਂ ਨਾਂ ਲਾਉਂਦੇ। ਪਰ ਕੁੜੀ ਨੂੰ ਜਿਹੜਾ ਜੋਰਾ ਜਰਬੀ ਕਰਦੇ ਉਹ ਨਹੀਂ ਨਿਕਲਣ ਦੇਣਾ। ਉਹਦਾ ਕੁੜੀ ਦਾ ਜੋ ਬਣਦਾ ਹਿੱਸਾ ਦੇਣ, ਜੋ ਥੱਲਿਓਂ ਬਣਦਾ ਦੁਕਾਨਾਂ ਦੇ, ਜੋ ਉੱਪਰੋਂ ਬਣਦਾ ਉਹਨੂੰ ਆਪਦਾ ਘਰ ਵੱਖਰਾ ਦੇਣ, ਆਪਦਾ ਜਿਹੜਾ ਉਹ ਕਮਾਈ ਕਰੇ ਉਹਨੂੰ ਕਮਾਈ ਦੇ ਵਿੱਚੋਂ ਹਿੱਸਾ ਆਵੇ। ਇੱਕ ਅੱਗੇ ਇੱਕੀ ਬਾਈ ਲੱਖ ਦਾ ਥਾਂ ਵੇਚ ਕੇ ਜੋ ਉਹ 'ਚ ਉਹਨੂੰ ਕੱਖ ਨਹੀਂ ਦਿੱਤਾ।
ਤੇ ਗੋਦਾਮ ਆ ਕੋਈ ਮੇਰਾ ਖਿਆਲ ਅੱਧੇ ਪੌਣੇ ਕਿੱਲੇ ਦੇ ਵਿੱਚ, ਉਹ ਚੋਂ ਕੱਖ ਨਹੀਂ ਦੇਣ ਡਏ। ਤੇ ਬਸ ਏਦਾਂ ਨਹੀਂ ਕੀ ਗੱਲ ਬਣਨੀ। ਸਾਡੇ ਪਿੰਡ ਦੀ ਧੀ ਆ ਜੀ। ਅਸੀਂ ਸਾਰਾ ਪਿੰਡ ਇੱਕ ਥਾਂ ਤੇ ਸਾਰੇ ਪਿੰਡ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਸਾਥ ਦਿੱਤਾ ਜਾਵੇ, ਸਾਡੇ ਪਿੰਡ ਦੀ ਧੀ ਆ। ਇੱਕ ਇਹ ਰਿਕਾਰਡ ਬਣਾਇਆ ਜਾਵੇ ਸਾਡੇ, ਜਿਸ ਤਰ੍ਹਾਂ ਬਜ਼ੁਰਗਾਂ ਨੇ ਪਿੱਛੇ ਭੈਣਾਂ ਸਾਡੀਆਂ ਨੂੰ, ਸਾਡੀਆਂ ਧੀਆਂ ਨੂੰ, ਸਾਡੀਆਂ ਮਾਵਾਂ ਨੂੰ ਇਨਸਾਫ ਦਵਾਏ ਸੀ, ਉਸ ਤਰ੍ਹਾਂ ਹੀ ਜਿਹੜਾ ਉਹ ਸਾਰਾ ਸਭਰਾ ਜਿਹੜਾ ਇਕੱਠਾ ਹੋ ਕੇ ਇਹਨੂੰ ਇਨਸਾਫ ਦਿਵਾਵੇ।
ਪ੍ਰਧਾਨ ਜੀ, ਕਿੰਨੇ ਜਥੇਬੰਦੀਆਂ ਨੇ ਤੁਹਾਨੂੰ ਜਿਹੜਾ ਸਾਥ ਦਿੱਤਾ?
ਜਥੇਬੰਦੀਆਂ ਦੀ ਮੈਂ ਕਹਿੰਦਾ ਵੀ ਜਿੰਨੀਆਂ ਵੀ ਪਿੰਡ ਦੇ ਵਿੱਚ ਜਥੇਬੰਦੀਆਂ, ਚਾਰ ਪੰਜ ਜਥੇਬੰਦੀਆਂ ਦਾ ਸਾਥ ਆ, ਸਾਰੇ ਸਾਰੇ ਪਿੰਡ ਦਾ ਸਾਥ ਅਸੀਂ ਮੰਗਦੇ ਹਾਂ ਜੀ। ਭਾਵੇਂ ਵੀ ਇਹਦੇ ਵਿੱਚ ਕੋਈ ਵੀ ਮਜ਼੍ਹਬੀ ਸਿੱਖ ਹੋਣ, ਸਾਂਸੀ ਸਿੱਖ ਹੋਣ, ਸਾਡੇ ਅਹ, ਜਿਸ ਤਰ੍ਹਾਂ ਬਰਾਦਰੀ ਦੇ, ਜਿਸ ਤਰ੍ਹਾਂ ਅਹ, ਜੇ- ਜਿਹੜੇ ਅਹ, ਖਾਨ ਸਿੰਘ ਆ, ਮਿਸਤਰੀ ਸਿੰਘ ਆ, ਲੁਹਾਰ ਸਿੰਘ ਆ, ਜੱਟ ਆ, ਜੋ ਵੀ ਆ, ਸਾਡੇ ਸਾਰੇ ਭਰਾ, ਸਾਰੀਆਂ ਬਰਾਦਰੀਆਂ ਗਾੜੀ ਮਿੰਨਤ ਕਰਦੇ ਆ ਵੀ ਇਹਨੂੰ ਪਿੰਡ ਦੀ ਧੀ ਸਮਝ ਕੇ ਸਾਨੂੰ ਸਾਥ ਦਿਓ ਤੇ ਆਪਾਂ ਜਾ ਕੇ ਉਹਨਾਂ ਨੂੰ ਇਨਸਾਫ ਦਵਾ ਕੇ ਆਈਏ। ਕੱਲ ਨੂੰ ਕਿਸੇ ਦੀ ਧੀ ਨਾਲ ਵੀ ਇਸ ਤਰ੍ਹਾਂ ਹੋ ਸਕਦਾ ਜੀ।
ਮੈਂ ਕਹਿਣਾ ਚਾਹੂੰਗਾ ਵੀ ਸਾਡੀ ਲੜਕੀ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸਹੁਰੇ ਪਰਿਵਾਰ। ਸਾਡਾ ਜਵਾਈ ਮਰ ਚੁੱਕਾ ਵਾ। ਅਸੀਂ ਕਹਿੰਦੇ ਵੀ ਜਥੇਬੰਦੀਆਂ, ਸਮੁੱਚਾ ਸਾਡਾ ਪਿੰਡ ਜਿਹੜਾ ਵਾ ਸਾਡਾ ਸਾਥ ਦੇ ਰਿਹਾ ਵਾ, ਵੱਧ ਤੋਂ ਵੱਧ ਸਾਥ ਦੇ ਰਿਹਾ ਵਾ, ਤੇ ਪਰਸੋਂ ਇੱਕੀ ਤਰੀਕ ਨੂੰ ਸਾਡਾ ਸਾਥ ਦੇਣ ਤੇ ਸਾਡਾ ਮਸਲਾ ਹੱਲ ਕਰਾਉਣ।
ਤੁਸੀਂ ਕਹੋ ਮੈਂ ਸਾਰੇ ਨਗਰ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਇਹ ਧਰਨੇ ਵਿੱਚ ਪਹੁੰਚਣਾ। ਹਾਂਜੀ।
ਮੈਂ ਸਾਰੇ ਨਗਰ ਨੂੰ ਅਪੀਲ ਕਰਦਾ ਵਾਂ, ਵੱਧ ਤੋਂ ਵੱਧ ਇਹ ਸਾਡੇ ਪ੍ਰੋਗਰਾਮ ਇੱਕੀ ਤਰੀਕ ਦੇ ਵਿੱਚ ਧਰਨੇ ਦੇ ਵਿੱਚ ਸਾਥ ਦਿਓ ਤੇ ਲੋਕ ਬਹੁਤ ਜ਼ਿਆਦਾ ਤਾਵਲੇ ਦੇਣਗੇ ਵੀ ਬਹੁਤ ਜ਼ਿਆਦਾ।
ਬੱਬੂ ਨੇ ਆ ਜਥੇਦਾਰ।